ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਤੇ ਮਿਹਰਮਤ ਹੋਈ ਹੈ। ਅੱਜ ਦੇ ਪਾਵਨ ਵਚਨ ਹਨ: ਅੰਤਰ ਕੀ ਗਤ ਤੁਮ ਹੀ ਜਾਣੀ, ਤੁਝ ਹੀ ਪਾਹੇ ਨਵੇਰੋ। ਗਤ ਦਾ ਮਤਲਬ ਹੁੰਦਾ ਆਤਮਿਕ ਅਵਸਥਾ, ਨਵੇਰੋ ਦਾ ਮਤਲਬ ਹੈ ਨਿਬੇੜਾ ਕਰਨਾ ਜਾਂ ਫੈਸਲਾ ਕਰਨਾ। ਵਾਹਿਗੁਰੂ ਜੀ ਦੇ ਚਰਨਾਂ ਨੂੰ ਸੰਬੋਧਿਤ ਹੁੰਦਿਆਂ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਭਾਈ ਉਸ ਮਾਲਕ ਦੇ ਅੱਗੇ, ਪਰਮਾਤਮਾ ਦੇ ਅੱਗੇ, ਵਾਹਿਗੁਰੂ ਅੱਗੇ ਇਹ ਅਰਦਾਸ ਬੇਨਤੀ ਕਰੀਏ, ਇਹ ਮੁਖ ਤੋਂ ਬਚਨ ਬੋਲੀਏ ਵੀ ਹੇ ਮੇਰੇ ਦਾਤਾ ਜੀ, ਹੇ ਮੇਰੇ ਮਾਲਕ ਪਰਮਾਤਮਾ, ਮੇਰੇ ਦਿਲ ਦੀ ਹਾਲਤ ਜਿਹੜੀ ਹੈ ਇਹਨੂੰ ਤੂੰ ਹੀ ਜਾਣਦਾ ਹੈ। ਭਾਵ ਵੀ ਮੇਰੇ ਦਿਲ ਦੀ ਅੰਦਰਲੀ ਗੱਲ ਨੂੰ ਤੂੰ ਸਮਝਦਾ, ਆਤਮਿਕ ਅਵਸਥਾ ਨੂੰ ਤੂੰ ਹੀ ਜਾਣਦਾ, ਤੇਰੀ ਸ਼ਰਨ ਪਿਆਂ ਹੀ ਮੇਰੀ ਅੰਦਰਲੀ ਮੰਦੀ ਹਾਲਤ ਦਾ ਖਾਤਮਾ ਹੋ ਸਕਦਾ। ਵੀ ਜਿਹੜੇ ਮੇਰੇ ਅੰਦਰ ਮਾੜੇ ਵਿਕਾਰ ਹਨ, ਮਾੜੇ ਖਿਆਲਾਤ ਹਨ, ਮੇਰੀ ਮੰਦੀ ਹਾਲਤ ਹੈ, ਇਹ ਮੰਦੀ ਹਾਲਤ ਜਿਹੜੀ ਹੈ ਵਾਹਿਗੁਰੂ ਦੀ ਕਿਰਪਾ ਨਾਲ, ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਨਾਲ ਦੂਰ ਹੋ ਸਕਦੀ ਹੈ, ਇਹਦਾ ਖਾਤਮਾ ਹੋ ਸਕਦਾ ਹੈ। ਹੇ ਦਾਤਾ ਜੀ ਕਿਰਪਾ ਕਰੋ, ਬਖਸ਼ ਲਿਓ ਸਾਹਿਬ ਪ੍ਰਭ ਆਪਣੇ, ਲਾਖ ਖਤੇ ਕਰ ਫੇਰੋ। ਲੱਖ ਖਤੇ, ਖਤੇ ਦਾ ਮਤਲਬ ਹੁੰਦਾ ਪਾਪ, ਲੱਖ ਦਾ ਮਤਲਬ ਹੈ ਲੱਖਾਂ। ਹੇ ਦਾਤਾ ਜੀ, ਮੈਂ ਲੱਖਾਂ ਪਾਪ ਕਰਦਾ ਫਿਰਦਾ ਹਾਂ, ਹੇ ਮੇਰੇ ਮਾਲਕ ਕਿਰਪਾ ਕਰਕੇ ਮੈਨੂੰ ਬਖਸ਼ ਲਿਓ ਜੀ। ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ। ਠਾਕੁਰ ਦਾ ਮਤਲਬ ਹੁੰਦਾ ਪਾਲਣਹਾਰਾ, ਨੇਰੋ ਦਾ ਮਤਲਬ ਹੈ ਨੇੜੇ, ਭਾਵ ਅੰਗ ਸੰਗ। ਵੀ ਦਾਤਾ ਜੀ ਤੂੰ ਮੇਰਾ ਪਾਲਣਹਾਰਾ, ਮੇਰਾ ਮਾਲਕ ਹੈ, ਤੂੰ ਮੇਰੇ ਅੰਗ ਸੰਗ ਵਸਦਾ ਹੈ। ਅਕਾਲ ਪੁਰਖ ਹਮੇਸ਼ਾ ਸਭ ਦੇ ਅੰਗ ਸੰਗ ਹੈ, ਸਭ ਦੇ ਅੰਦਰ ਹੈ। ਕੋਈ ਉਹਨੂੰ ਜੰਗਲ ਬੀਆਬਾਨਾਂ ਵਿੱਚ ਲੱਭਦਾ ਫਿਰਦਾ, ਕੋਈ ਉਹਨੂੰ ਮੰਦਰ ਮਸੀਤਾਂ ਗੁਰਦੁਆਰਿਆਂ ਵਿੱਚ ਲੱਭਦਾ ਫਿਰਦਾ, ਪਰ ਉਹ ਸਭ ਦੇ ਅੰਦਰ ਹੈ। ਹਰ ਮੰਦਰ ਇਹੋ ਸਰੀਰ ਹੈ। ਹਰੀ ਦਾ ਮੰਦਰ ਆ ਜਿਹੜਾ ਨਾ, ਜੋ ਉਹ ਸਾਧ ਸੰਗਤ ਜੀ ਸਾਡਾ ਸਰੀਰ ਹੈ, ਇਸ ਵਿੱਚ ਉਸ ਪਰਮਾਤਮਾ ਦਾ ਨਿਵਾਸ ਹੈ। ਸਾਡੇ ਅੰਦਰ ਸਾਰਿਆਂ ਦੇ ਇੱਕ ਦੀ ਉਹ ਜੋਤ ਜਗਦੀ ਹੈ, ਉਹ ਅਕਾਲ ਪੁਰਖ ਪਰਮਾਤਮਾ ਦੀ।
ਹੇ ਦਾਤਾ ਜੀ ਕਿਰਪਾ ਕਰੋ, ਹਰ ਚਰਨ ਸ਼ਰਨ ਮੋਹਿ ਚੇਰੋ, ਮੈਨੂੰ ਆਪਣੇ ਚਰਨਾਂ ਦੀ ਸ਼ਰਨ ਵਿੱਚ ਰੱਖ ਲਓ ਜੀ, ਮੈਨੂੰ ਆਪਣਾ ਦਾਸ ਬਣਾਈ ਰੱਖੋ। ਇਹ ਭਾਵਨਾ ਬਣਾਈਏ, ਆਪਣੇ ਆਪ ਨੂੰ ਨੀਵਾਂ ਬਣਾ ਕੇ ਰੱਖੀਏ, ਆਪਣੇ ਆਪ ਨੂੰ ਉੱਚਾ ਕਦੇ ਵੀ ਨਾ ਸਮਝੀਏ ਪਿਆਰਿਓ। ਗੁਰਬਾਣੀ ਵਿੱਚ ਉਦਾਹਰਨ ਦਿੱਤੀ ਹੈ ਵੀ ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਹੋਏ ਜੇ ਆਵੈ ਆਸ ਕਰ ਜਾਹਿ ਨਿਰਾਸੇ ਕਿਤ। ਫਲ ਫਿੱਕੇ ਫੁੱਲ ਵਕ ਵਕੇ ਕੰਮ ਨਾ ਆਵੈ ਪੱਤ। ਮਹਾਰਾਜ ਕਹਿੰਦੇ ਨੇ ਭਾਈ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨਿਵੈ ਆਪ ਕੋ ਪਰ ਕੋ ਨਿਵੈ ਨ ਕੋਏ। ਧਰ ਤਰਾਜੂ ਤੁਲੀਏ ਨਿਵੈ ਸੋ ਗੌਰਾ ਹੋਏ। ਮਹਾਰਾਜ ਸਾਹਿਬ ਕਹਿੰਦੇ ਨੇ ਭਾਈ ਆਪਣੇ ਅੰਦਰ ਨਿਰਮਾਣਤਾ ਧਾਰ ਕੇ ਰੱਖੋ। ਰਹਾਉ। ਬੇਸ਼ੁਮਾਰ ਬੇਅੰਤ ਸੁਆਮੀ ਉੱਚੋ ਗੁਣੀ ਗਹਿਰੋ। ਹੇ ਬੇਸ਼ੁਮਾਰ ਸੁਆਮੀ, ਹੇ ਬੇਅੰਤ, ਹੇ ਮੇਰੇ ਮਾਲਕ ਪਰਮਾਤਮਾ, ਤੂੰ ਉੱਚੀ ਆਤਮਿਕ ਅਵਸਥਾ ਵਾਲਾ ਹੈ, ਤੂੰ ਸਾਰੇ ਗੁਣਾਂ ਦਾ ਮਾਲਕ ਹੈ, ਤੂੰ ਡੂੰਘਾ ਹੈ। ਕਾਟ ਸਿਲਕ ਕੀਨੋ ਆਪਣੋ ਦਾਸਰੋ, ਤੋ ਨਾਨਕ ਕਹਾਂ ਨਿਓਰੋ। ਕਾਟ ਸਿਲਕ, ਸਿਲਕ ਦਾ ਮਤਲਬ ਹੁੰਦਾ ਫਾਹੀ। ਦਾਸਰੋ ਕਹਿੰਦੇ ਨੇ ਨਿੱਕਾ ਜਿਹਾ ਦਾਸ। ਤੋ ਨਾਨਕ ਕਹਾਂ ਨਿਹੋਰੋ, ਨਿਹੋਰੋ ਦਾ ਮਤਲਬ ਹੁੰਦਾ ਮੁਥਾਜੀ। ਹੇ ਨਾਨਕ ਆਖੇ ਗੁਰੂ ਸਾਹਿਬ ਕਹਿੰਦੇ ਨੇ ਪਰਮਾਤਮਾ ਜਦੋਂ ਤੂੰ ਕਿਸੇ ਮਨੁੱਖ ਦੀ ਵਿਕਾਰਾਂ ਦੀ ਫਾਹੀ ਕੱਟ ਕੇ ਉਸ ਨੂੰ ਆਪਣਾ ਦਾਸ ਬਣਾ ਲੈਂਦਾ ਹੈ, ਤਦੋਂ ਉਸ ਨੂੰ ਕਿਸੇ ਦੀ ਫਿਰ ਮੁਥਾਜੀ ਨਾ ਰਹਿੰਦੀ। ਉਹ ਪਰਮਾਤਮਾ ਦੇ ਚਰਨਾਂ ਨਾਲ ਜੁੜੋ ਤਾਂ ਕਿ ਸਾਨੂੰ ਕਿਸੇ ਦੀ ਮੁਥਾਜੀ ਨਾ ਝੱਲਣੀ ਪਵੇ। ਪਰਮਾਤਮਾ ਹਮੇਸ਼ਾ ਸਾਡੇ ਅੰਗ ਸੰਗ ਹੈ। ਉਹਦੀ ਰਜ਼ਾ ਵਿੱਚ ਤੁਰਨਾ, ਉਹਦੀ ਰਜ਼ਾ ਵਿੱਚ ਉੱਠਣਾ, ਉਹਦੀ ਰਜ਼ਾ ਵਿੱਚ ਬੈਠਣਾ, ਉਹਦੀ ਰਜ਼ਾ ਵਿੱਚ ਬੋਲਣਾ, ਉਹਦੀ ਰਜ਼ਾ ਵਿੱਚ ਸੁਣਨਾ ਅਤੇ ਉਹਦੀ ਰਜ਼ਾ ਵਿੱਚ ਵੇਖਣਾ, ਇਸੇ ਵਿੱਚ ਹੀ ਸਾਡਾ ਸਭ ਦਾ ਭਲਾ ਹੈ। ਪਰਮਾਤਮਾ ਸਭਨਾਂ ਨੂੰ ਮਿਹਰ ਭਰਿਆ ਹੱਥ ਰੱਖੇ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਅਤੇ ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਜੀ ਸਭਨਾਂ ਦੇ ਮਨਾਂ ਨੂੰ ਪ੍ਰੇਰ ਕੇ ਆਪ ਲੈ ਲੈਣ, ਅਰਦਾਸ ਬੇਨਤੀ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।